ਦੋਸਤੋ, ਅੱਜ ਅਸੀਂ ਗੱਲ ਕਰਾਂਗੇ HEART & OUR MIND, ਦਿਲ ਤੇ ਦਿਮਾਗ ਦਾ ਆਪਸ ਵਿੱਚ ਕੀ ਰਿਲੇਸ਼ਨ ਹੈ। ਜਿਹੜਾ ਹਾਰਟ ਹੈਗਾ ਆ, ਇਹ ਇਮੋਸ਼ਨ ਹੈ ਤੇ ਜਿਹੜਾ ਮਾਈਂਡ ਹੈਗਾ, ਇਹ ਪਿਓਰ ਕੈਲਕੂਲੇਸ਼ਨ ਹੈ। ਹਾਰਟ ਹੈ ਜਿਹੜਾ, ਇਹ ਰਿਸ਼ਤੇ ਹੈ, ਇਹ ਫੀਲਿੰਗਸ ਹੈਗੀਆਂ, ਇਹ ਇਮੋਸ਼ਨ ਹੈਗਾ ਤੇ ਜਿਹੜਾ ਮਾਈਂਡ ਹੈਗਾ, ਇਹ ਕੈਲਕੂਲੇਸ਼ਨ ਆ। ਹਰ ਚੀਜ਼ ਨੂੰ ਚੰਗੀ ਤਰ੍ਹਾਂ ਠੋਕ ਵਜਾ ਕੇ ਅੰਡਰਸਟੈਂਡ ਕਰਨਾ, ਤਿੰਨ ਸੌ ਸੱਠ ਡਿਗਰੀ ਦੇਖਣਾ, ਹਰ ਚੀਜ਼ ਨੂੰ ਅੰਡਰਸਟੈਂਡ ਕਰਕੇ ਫੇਰ ਅੱਗੇ ਲੰਘਣ ਦੇਣਾ। ਮਗਰ ਇਹ ਜੇ ਦੋ ਅਲੱਗ-ਅਲੱਗ ਆਪਣੀ ਤਰਫ ਨੂੰ ਖਿੱਚਣ, ਇਹ ਵੀ ਸਹੀ ਨਹੀਂ ਹੈਗਾ। ਅਗਰ ਤੁਸੀਂ ਹਾਰਟ ਦੇ ਲੈਵਲ ਤੇ ਜੀ ਰਹੇ ਆ ਤੇ ਤੁਸੀਂ ਹਰ ਫੈਸਲਾ ਜਿਹੜਾ ਆ ਉਹ ਇਮੋਸ਼ਨ ਦੇ ਨਾਲ ਲੈ ਰਹੇ ਆ। ਕੋਈ ਵੀ ਚੀਜ਼ ਤੁਸੀਂ ਪਸੰਦ ਆਉਂਦੀ ਹੈ, ਤੁਹਾਨੂੰ ਉਹ ਚਾਹੀਦੀ ਹੈ। ਕੋਈ ਵੀ ਚੀਜ਼ ਤੁਹਾਨੂੰ ਚੰਗੀ ਲੱਗਦੀ, ਤੁਹਾਨੂੰ ਚਾਹੀਦੀ ਹੈ। ਜਾਂ ਤੁਸੀਂ ਕਿਸੇ ਵੀ ਬੰਦੇ ਦੇ ਨਾਲ ਇਮੋਸ਼ਨਲ ਬਿਜ਼ਨਸ ਕਰਦੇ ਆ, ਉਹ ਸਾਰਿਆਂ ਦੇ ਵਿੱਚ ਜਿਹੜਾ ਪ੍ਰੋਬਲਮ ਆਉਂਦੀ ਹੈ। ਤੇ ਜਿਹੜਾ ਬੰਦਾ ਸਿਰਫ ਮਾਈਂਡ ਦੇ ਨਾਲ ਹੀ ਆ ਕਿ ਉਹ ਸਿਰਫ ਕੈਲਕੂਲੇਸ਼ਨ ਦੇ ਨਾਲ ਹੀ ਹੈ, ਅਦਰ ਦੈਨ that ਜਿਹੜਾ ਹੈਗਾ ਉਹ ਹੋਰ ਹੈਗਾ ਆ, ਨਹੀਂ, ਉਹ ਵੀ ਗੱਲ ਗਲਤ ਹੈ। ਉਹਦੇ ਵਿੱਚ ਕੀ ਹੋਏਗਾ, ਜਿਹੜੀ ਕੈਲਕੂਲੇਸ਼ਨ ਹੈ ਉਸ ਬੰਦੇ ਨੂੰ ਸਾਰੀ ਉਮਰ ਜਿਹੜਾ ਆ ਉਹ ਭਜਾਏਗੀ, ਨਠਾਏਗੀ ਤੇ ਉਹ ਰਿਸ਼ਤਿਆਂ ਨੂੰ ਫਿਰ ਗੁਆ ਦੇਵੇਗਾ। ਉਹ ਰਿਸ਼ਤਿਆਂ ਮੀਨ ਮਤਲਬ ਹਾਰਟ ਦੀਆਂ ਜਿਹੜੀਆਂ ਫੀਲਿੰਗਸ ਨੂੰ ਕਦੇ ਅੰਡਰਸਟੈਂਡ ਨਹੀਂ ਕਰ ਪਾਏਗਾ। ਉਹਦੇ ਲਈ ਹਰ ਚੀਜ਼ ਦੋ ਪਲੱਸ ਦੋ ਚਾਰ ਹੀ ਹੈਗਾ ਆ, ਮਗਰ ਕਦੇ-ਕਦੇ ਜਿਹੜਾ ਹੈਗਾ ਆ ਦਸ ਮਾਈਨਸ ਛੇ ਵੀ ਚਾਰ ਹੁੰਦਾ ਆ। ਤੇ ਇਹ ਜਿਹੜੀ ਹੈਗੀ ਆ ਦੋਨੋਂ ਐਨਰਜੀਜ਼ ਜਿਹੜੀਆਂ ਹੈਗੀਆਂ, ਇਹ ਜਿਹੜੀਆਂ ਬਹੁਤ ਬਿਊਟੀਫੁਲ ਹੈਗੀਆਂ, ਮਗਰ ਜਦੋਂ ਇਹ ਇੱਕ ਦੂਜੇ ਦੇ ਨਾਲ ਜਿਹੜੀਆਂ ਤਾਲੁਕ ਕਰ ਜਾਣ, ਇੱਕ ਦੂਜੇ ਨਾਲ ਅੰਡਰਸਟੈਂਡਿੰਗ ਦੇ ਨਾਲ ਚੱਲਣੀਆਂ ਸ਼ੁਰੂ ਕਰ ਦੇਣ, ਫਿਰ ਇਹ ਬਹੁਤ ਬਿਊਟੀਫੁਲ ਹੋ ਜਾਂਦੀਆਂ। ਜਿਹੜੀ ਔਰਤ ਹੈਗੀ ਹੈ, ਫੋਰ ਐਗਜ਼ਾਮਪਲ, ਉਹ ਪਿਓਰ ਇਮੋਸ਼ਨ ਹੈਗੇ ਆ ਤੇ ਜਿਹੜਾ ਮਰਦ ਹੈਗਾ ਉਹ ਪਿਓਰ ਜਿਹੜਾ ਹੈਗਾ ਉਹ ਕੈਲਕੂਲੇਸ਼ਨ ਹੈ। ਜਦੋਂ ਆਪਾਂ ਕਈ ਵਾਰ ਸੁਣਿਆ ਵੀ ਰੈਸਟੋਰੈਂਟ ਦੇ ਵਿੱਚ ਦੋਨੋਂ ਜਾਂਦੇ ਆ, ਜਿਹੜਾ ਮਰਦ ਦੀ ਨਿਗਾਹ ਉਹ ਪ੍ਰਾਈਸ ਤੇ ਹੁੰਦੀ ਹੈ ਕਿ ਕਿੰਨੇ ਦਾ ਭੋਜਨ ਆਰਡਰ ਕੀਤਾ ਹੈ। ਜਿਹੜੀ ਔਰਤ ਹੈ ਉਹ ਇਹ ਦੇਖਦੀ ਹੈ ਕਿ ਕਿਹੜਾ ਫੂਡ ਟੇਸਟੀ ਹੈ, ਕਿਹੜਾ ਬਿਊਟੀਫੁਲ ਹੈ, ਕਿਹੜਾ ਅਸੀਂ ਅੱਜ ਨਵਾਂ ਕੁਝ ਟਰਾਈ ਕਰਨਾ। ਜਿਹੜਾ ਮਰਦ ਇਸ ਤਰ੍ਹਾਂ ਨਹੀਂ ਸੋਚਦਾ। ਤੇ ਇਹ ਜਦੋਂ ਦੋ ਦੋਨੋਂ ਦੇ ਕੰਬੀਨੇਸ਼ਨ ਆਪਸ ਵਿੱਚ ਬਣ ਜਾਂਦੇ ਆ ਤੇ ਉਹ ਜਿਹੜੀ ਚੀਜ਼ ਹੈ ਨਾ, ਇੱਕ ਕਹਾਵਤ ਵੀ ਹੈ ਕਿ ਜਿਸ ਘਰ 'ਚ ਪਤੀ ਪਤਨੀ ਦਾ ਜੋੜ ਹੈ, ਉੱਥੇ ਫਿਰ ਹੋਰ ਸਵਰਗ ਦੀ ਕੀ ਲੋੜ ਹੈ। ਐਗਜ਼ੈਕਟਲੀ ਇਸੇ ਤਰ੍ਹਾਂ ਆ। ਉਹ ਉਹ ਕੀ ਹੈ, HEART & MIND ਜਿਹੜਾ ਆ, ਉਹ ਜਿਹੜਾ ਸੌਫਟਵੇਅਰ ਵੇਅਰ ਐਂਡ ਹਾਰਡਵੇਅਰ, ਇਹ ਦੋ ਚੀਜ਼ਾਂ ਅਲੱਗ ਹੈ। ਜਿਹੜਾ ਮਾਈਂਡ ਹੈ ਉਹ ਹਰ ਚੀਜ਼ ਹਾਰਡਵੇਅਰ ਦੇ ਦੇ ਲਈ ਸੋਚਦਾ ਆ, ਹਰ ਚੀਜ਼ ਕ੍ਰੀਏਸ਼ਨ ਇਦਾਂ ਦੀ ਕਰਨਾ ਚਾਹੁੰਦਾ ਆ ਜਿਹਦੇ ਨਾਲ ਉਹ ਧਨ ਕਮਾਵੇ। ਜਿਹੜੀ ਔਰਤ ਹੈ ਉਹ ਡਿਫਰੈਂਟ ਸੋਚਦੀ ਹੈ। ਉਹ ਸੋਚਦੀ ਹੈਗੀ ਹੈ ਕਿ ਇਹ ਜਿਹੜਾ ਘਰ ਤਾਂ ਬਣਾ ਲਿਆ, ਹੁਣ ਇਹਦੇ 'ਚ ਪੇਂਟ ਕਿਸ ਤਰ੍ਹਾਂ ਦੇ ਹੋਣ, ਇਹਦੇ 'ਚ ਰੰਗ ਕਿਸ ਤਰ੍ਹਾਂ ਦੇ ਹੋਣ, ਖਿੜਕੀਆਂ ਦੇ ਪਰਦੇ ਕਿਸ ਤਰ੍ਹਾਂ ਦੇ ਹੋਣ, ਸੋਫਾ ਕਿਸ ਤਰ੍ਹਾਂ ਦਾ ਹੋਵੇ। ਉਹ ਅਲੱਗ ਚੀਜ਼ ਹੈ। ਜਿਸ ਤਰ੍ਹਾਂ ਮਰਦ ਇੱਕ ਬਹੁਤ ਵੱਡਾ ਬਟ ਬ੍ਰਕਸ਼ ਹੈਗਾ ਆ ਔਰ ਔਰਤ ਹੈ ਜਿਹੜੀ ਇੱਕ ਐਸੀ ਵੇਲ ਹੈ ਜਿਹੜੀ ਚਾਰੋਂ ਤਰਫ ਉਹਦੇ ਘੁੰਮ ਕੇ ਉਹਦੇ ਉੱਪਰ ਫੁੱਲ ਖਿਲਾਉਂਦੀ ਹੈ। ਸੋ ਇਹ ਦੋ ਕੰਬੀਨੇਸ਼ਨ ਜਦੋਂ ਰਾਈਟ ਰਾਈਟ ਹੋ ਜਾਂਦੀਆਂ, ਜ਼ਿੰਦਗੀ ਫਿਰ ਰਾਈਟ ਬਣਦੀ ਹੈ। ਹਰ ਬੰਦੇ ਨੂੰ ਮੇਕ ਸ਼ੋਰ ਕਰਨਾ ਚਾਹੀਦਾ ਕਿ ਉਹ ਜ਼ਿਆਦਾ ਹਾਰਟ ਦੇ ਲੈਵਲ ਤੇ ਤਾਂ ਨਹੀਂ ਚਲਾ ਗਿਆ, ਜਾਂ ਜ਼ਿਆਦਾ ਉਹ ਮਾਈਂਡ ਦੇ ਲੈਵਲ ਤੇ ਤਾਂ ਨਹੀਂ ਚਲਾ ਗਿਆ। ਉਹ ਚੀਜ਼ਾਂ ਜਿਹੜੀਆਂ ਕਈ ਵਾਰ ਸਮਝਣ ਨੂੰ ਬਹੁਤ ਵਕਤ ਲੱਗਦਾ। ਉਹ ਚੀਜ਼ਾਂ ਜਿਹੜੀਆਂ ਹੈਗੀਆਂ, ਅਸੀਂ ਆਪਣੇ ਬੱਚਿਆਂ 'ਚ ਨਹੀਂ ਪਾਈਆਂ ਹੁੰਦੀਆਂ, ਸਾਡੇ 'ਚ ਵੀ ਪਾਈਆਂ ਨਹੀਂ ਹੁੰਦੀਆਂ, ਸਾਨੂੰ ਸਮਝ ਨਹੀਂ ਲੱਗਦੀਆਂ ਵੀ ਇਹ ਕਿੱਥੇ ਕਿਹੜੀ ਚੀਜ਼ ਕੀ ਸਾਡੇ ਅਗੇਂਸਟ ਹੋਈ ਹੋਈ ਹੈ। ਤੇ ਇਸ ਕਰਕੇ ਸਾਡਾ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਬਹੁਤ ਦੁੱਖ ਉਠਾਉਂਦੇ ਹਾਂ। ਸੋ ਦੋਸਤੋ, HEART & MIND ਜਿਹੜਾ ਹੈਗਾ, ਇਹ ਬਿਊਟੀਫੁਲ ਦੋ ਐਨਰਜੀਜ਼ ਹੈਗੀਆਂ। ਇਹਨਾਂ ਦੇ ਨਾਲ ਜੇ ਤੁਸੀਂ ਪ੍ਰੋਪਰ ਅੰਡਰਸਟੈਂਡਿੰਗ ਦੇ ਨਾਲ ਚੱਲੋਗੇ, you will be surprise ਕਿ ਇਹ ਕਿਹੜੇ ਕਿਹੜੀਆਂ ਹੋਰ ਇੱਕ ਅਲੱਗ ਡਾਈਮੈਂਸ਼ਨਸ ਤੁਹਾਡੀ ਜ਼ਿੰਦਗੀ 'ਚ ਖੋਲ੍ਹ ਸਕਦੀਆਂ ਨੇ। I hope ਤੁਹਾਨੂੰ ਪਸੰਦ ਆਇਆ ਹੋਵੇਗਾ। ਧੰਨਵਾਦ।